ਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਆਪਾਂ ਤੁਹਾਨੂੰ ਜਿਹੜੀ ਜਾਣਕਾਰੀ ਦੇਵਾਂਗੇ ਉਹ ਮੰਨ ਲਓ ਸਾਰੀ ਦੀ ਸਾਰੀ ਅਨਮੋਲ ਆ, ਉਹਨੂੰ ਤੁਸੀਂ ਦੱਬ ਕੇ ਸ਼ੇਅਰ ਵੀ ਕਰਨਾ ਤੇ ਬਾਈ ਦਾ ਜਿਹੜਾ ਚੈਨਲ ਆ ਉਹਨੂੰ Subscribe ਵੀ ਕਰਿਓ। ਤੇ ਤੜਕੇ ਇੰਨਾ ਟਾਈਮ ਕੱਢ ਕੇ ਆਪਣੇ ਕੋਲੇ ਆਏ ਆ ਤੁਹਾਡੇ ਵਾਸਤੇ ਜਾਣਕਾਰੀ ਇਕੱਠੀ ਕਰਨ ਲਈ, ਠੀਕ ਹੈ ਨਾ। ਤੇ ਉਹਦੇ ਬਾਰੇ ਜੋ ਜੋ ਆਪਾਂ ਨੂੰ ਪੁੱਛਣਗੇ ਉਹ ਆਪਾਂ ਤੁਹਾਨੂੰ ਦੱਸਾਂਗੇ। ਹੁਣ ਗੱਲ ਕਰਾਂਗੇ ਆਪਾਂ ਛੋਟੇ ਬੱਚਿਆਂ ਦੀ ਗਰੋਥ ਕਿਵੇਂ ਕਰਾਈਏ। ਛੋਟੇ ਬੱਚਿਆਂ ਨੂੰ ਆਪਾਂ ਕੀ ਕਰਨਾ, ਜਦੋਂ ਸਟਾਰਟਿੰਗ ਤੇ ਆ ਪੰਦਰਾਂ ਦਿਨ ਪਹਿਲਾਂ ਮਾਂ ਦਾ ਦੁੱਧ ਪੂਰਾ ਪਿਲਾਓ। ਉਹ ਤੋਂ ਬਾਅਦ ਜੇ ਦੁੱਧ ਦੀ ਤੁਹਾਨੂੰ ਜ਼ਿਆਦਾ ਲੋੜ ਆ ਤਾਂ ਮਿਲਕ ਰਿਪਲੇਸ਼ਰ ਇੱਕ ਪੀ ਡੀ ਐਸ ਦਾ ਆਉਂਦਾ, ਜਿਹੜਾ ਮੁੱਲਾਪੁਰ ਦਫ਼ਤਰ ਤੋਂ ਮਿਲਦਾ ਪੀ ਡੀ ਐਫ ਦੇ ਤੋਂ, ਠੀਕ ਹੈ ਨਾ। ਮਿਲਕ ਰਿਪਲੇਸਰ ਪੀ ਡੀ ਐਫ ਦਾ ਆਉਂਦਾ ਜਿਹੜਾ ਮੁੱਲਾਪੁਰ ਦਫ਼ਤਰ ਪੀ ਡੀ ਐਫ ਤੋਂ ਮਿਲਦਾ, ਉਹ ਮਿਲਕ ਰਿਪਲੇਸਰ ਤੁਸੀਂ ਆਪਦੇ ਬੱਚਿਆਂ ਨੂੰ ਪਿਲਾ ਸਕਦੇ ਹੋ। ਪੱਚੀ ਕੁ ਕਿੱਲੋ ਦਾ ਮੇਰਾ ਖਿਆਲ ਆ ਥੈਲਾ ਆਉਂਦਾ, ਉਹ ਤੁਸੀਂ ਢਾਈ ਸੌ ਗ੍ਰਾਮ ਸਵੇਰੇ ਜਿਹੜਾ ਪਾਣੀ 'ਚ ਘੋਲਣਾ, ਉਹਦਾ ਟੈਂਪਰੇਚਰ ਘੱਟੋ ਘੱਟ ਚਾਲੀ ਸੈਂਟੀਗ੍ਰੇਡ ਹੋਣਾ ਚਾਹੀਦਾ, ਤੇ ਢਾਈ ਸੌ ਗ੍ਰਾਮ ਸ਼ਾਮ ਨੂੰ। ਮਾਤਰਾ ਬੱਚੇ ਦੇ ਮੁਤਾਬਕ ਵਧਾਈ ਘਟਾਈ ਜਾ ਸਕਦੀ ਆ, ਠੀਕ ਆ। ਤਾਂ ਉਹ ਦਿਓ, ਉਹਦੇ ਨਾਲ ਬਹੁਤ ਵਧੀਆ ਗਰੋਥ ਕਰਦਾ। ਉਸ ਤੋਂ ਬਾਅਦ ਉਹਨੂੰ ਤੁਸੀਂ ਕਾਫ ਸਟਾਰਟਰ ਪ੍ਰੀਮੀਅਮ ਫੀਡ ਤੇ ਲਾ ਲਓ। ਹਰਾ ਛੋਟੇ ਬੱਚਿਆਂ ਨੂੰ ਬਿਲਕੁਲ ਨਹੀਂ ਪਾਉਣਾ ਹਰਾ ਚਾਰਾ, ਸੁੱਕੀ ਤੂੜੀ ਦੇ ਨਾਲ ਜਦੋਂ ਦੋ ਮਹੀਨਿਆਂ ਤੋਂ ਟੱਪ ਗਿਆ ਥੋੜ੍ਹਾ ਜਿਹਾ ਸਾਇਲੇਜ ਮਿਕਸ ਕਰਕੇ ਦੇ ਸਕਦੇ ਹੋ, ਠੀਕ ਹੈ ਨਾ। ਉਹਦੇ ਨਾਲ ਜਿਹੜੀ ਤੁਹਾਡੇ ਬੱਚੇ ਦੀ ਗਰੋਥ ਆ ਉਹ ਬਹੁਤ ਵਧੀਆ ਹੋਊਗੀ ਤੇ ਆਉਣ ਵਾਲੇ ਟਾਈਮ 'ਚ ਵਧੀਆ ਨਸਲ ਦਾ ਉਹ ਤਿਆਰ ਹੋਊਗਾ ਤੇ ਤੁਹਾਨੂੰ ਚਾਰ ਪੈਸੇ ਵੀ ਦੇਊ ਤੇ ਮੁਨਾਫਾ ਵੀ ਬਚੂਗਾ, ਠੀਕ ਹੈ ਨਾ। ਇਹ ਸਾਰਾ ਕੁਝ ਕਰਦੇ ਰਿਹਾ ਕਰੋ। ਜੇਕਰ ਘਰ ਦੀ ਨਿਉ ਪੱਕੀ ਆ ਤਾਂ ਫਿਰ ਉੱਤੇ ਚੰਗੇ ਮਹਿਲ ਖੜ੍ਹੇ ਕੀਤੇ ਜਾ ਸਕਦੇ ਆ। ਜੇ ਨਿਉ ਮਾੜੀ ਆ ਫਿਰ ਮਹਿਲਾਂ ਦੇ ਡਿੱਗਣ ਦਾ ਖਤਰਾ ਰਹਿੰਦਾ ਗਾ। ਇਸ ਕਰਕੇ ਜਿਹੜੀ ਨਿਉ ਆ ਉਹ ਮਜ਼ਬੂਤ ਹੋਣੀ ਚਾਹੀਦੀ ਆ। ਬੱਚੇ ਦੀ ਜਿਹੜੀ ਸਟਾਰਟਿੰਗ ਦੀ ਗਰੋਥ ਆ ਜਿੰਨੀ ਉਹ ਦੇ ਦੋਗੇ ਉਨਾ ਹੀ ਬੱਚਾ ਤੁਹਾਡਾ ਵਧੀਆ ਰਹਿਣਾ ਗਾ।